ਪੈਸੇ ਇਸ ਤੇ ਫੁੱਕੀ ਜਾਇਆ ਕਰ। ਇਹਨੂੰ ਹੁੰਦਾ ਕੀ ਹੈ? ਸਾਰਾ ਦਿਨ ਖਾਂਦਾ ਰਹਿਣਾ ਇਹਨੂੰ ਕਮਰੇ 'ਚ। ਲਿਆਉਣੀ ਆ ਚੱਕ ਕੇ। ਆ ਪਈ ਆ।
ਲੈ ਆ ਕਣਕ 'ਚ ਹੱਥ ਮਾਰ ਤਾਂ ਦਿੱਤਾ, ਹੁਣ ਫੇਰ ਦੁਬਾਰੇ ਖਿਲਾਰੀ ਜਾਂਦੀ ਹੈ। ਨੀ ਅਮਨ, ਮੱਖੀਆਂ ਵੜ ਜਾਂਦੀਆਂ ਨੇ ਅੰਦਰ, ਗੇਟ ਨਹੀਂ ਬੰਦ ਕਰਦੀ। ਨੀ ਕੁੜੀਏ ਕਿੱਥੇ ਐ? ਇੱਧਰ ਵੀ ਨਹੀਂ ਹੈਗੀ। ਰਾਤ ਤਾਂ ਢਿੱਲੀ ਸੀਗੀ, ਹੁਣ ਕਿੱਧਰ ਭੱਗ ਗਈ? ਰਸੋਈ 'ਚ ਦੇਖਦੀ ਆ।
ਲੈ ਖਾ ਹੀ ਲੈਣੀ ਆ, ਚਾਹ ਬਣਾਉਣ ਦਾ ਕਿੱਥੇ ਟਾਈਮ ਹੈ, ਫਿਰ ਉੱਧਰ ਹੀ ਪ੍ਰੋਗਰਾਮ ਤੇ ਜਾਣਾ, ਉੱਥੇ ਜਾ ਕੇ ਪੀ ਲੂੰਗੀ ਚਾਹ ਤਾਂ ਉੱਥੋਂ ਖਾ ਆਉਂਦੀ ਹਾਂ।
ਕਰਦੀ ਨੀ ਅਮਨ, ਆ ਬੈਠੀ ਲੈ ਦੱਸ, ਮੈਂ ਕਦੇ ਦੀ ਦੇਖੀ ਜਾਨੀ ਆ ਉੱਧਰ। ਨਹੀਂ ਆ ਮੈਂ ਤੈਨੂੰ ਸਾਰੇ ਕਮਰਿਆਂ 'ਚ ਦੇਖ ਕੇ ਆਈ ਆ, ਤੂੰ ਇੱਥੇ ਬੈਠੀ ਐ ਦੌੜੇ ਨਾਲ ਲੱਗੀ, ਇੱਥੇ ਕੀ ਕਰਦੀ ਐ?
ਹੂੰ ਹੂੰ
ਕੀ ਹੋ ਗਿਆ? ਮੂੰਹ 'ਚ ਕੁਛ ਪਾਇਆ?
ਹੂੰ
ਉਰੇ ਆ ਮੇਰੇ ਕੋਲ। ਆ ਤੇਰੇ ਨੀ ਝੱਜੂ ਮੁੱਕਦਾ ਨਿੱਤ ਨਵਾਂ, ਕਦੇ ਕੁਛ ਕਰ ਲੈਨੀ ਐ, ਕਦੇ ਕੁਛ ਕਰ ਲੈਨੀ ਐ। ਨਾ ਕੱਲ ਤੇਰੇ 'ਚ ਹੋਰ ਭੂਤ ਵੜ ਗਿਆ ਸੀ, ਅੱਜ ਤੇਰੇ 'ਚ ਕੋਈ ਗੂੰਗਾ ਭੂਤ ਵੜ ਗਿਆ।
ਹੂੰ
ਹੋਇਆ ਕੀ ਐ ਮੈਨੂੰ ਦੱਸ ਦੇ, ਕਿਹੜਾ ਮੌਨ ਵਰਤ ਧਾਰਿਆ ਤੂੰ?
ਹੂੰ
ਹੁਣ ਮੈਨੂੰ ਆ ਤੇਰੀ ਫਾਰਸੀ ਕਿੰਨੀ ਸਮਝ ਆਉਂਦੀ, ਤੂੰ ਕੀ ਕਹਿਨੀ ਐ?
ਹੂੰ।
ਪਤਾ ਨਹੀਂ ਕੀ ਹੋ ਗਿਆ ਇਹਨੂੰ, ਨਿੱਤ ਨਵਾਂ ਕੋਈ ਨਾ ਕੋਈ ਡਰਾਮਾ ਕਰਦੀ ਐ।
ਹੋ ਹੋ, ਹੁਣ ਬਚੀ ਹੈ ਜਾਨ ਮਸਾਂ। ਅੱਜ ਤਾਂ ਬੁੜੀ ਫੜ ਲੈਂਦੀ ਨਹੀਂ, ਲੱਗ ਜਾਂਦਾ ਉਹਨੂੰ ਪਤਾ।
ਪਾਣੀ ਪੀਂਦੀ ਐ।
ਹੁਣ ਸੁਣਦੀ ਹਾਂ ਕੀ ਕਹਿੰਦੀ ਹੈ ਜਾ ਕੇ, ਦੇਖਦੀ ਹਾਂ। ਇਹਨੂੰ ਤਾਂ ਇੱਥੇ ਰੱਖ ਜਾਂਦੀ ਹਾਂ। ਹਾਂਜੀ ਮੰਮੀ ਜੀ, ਹੁਣ ਦੱਸੋ ਕੀ ਕਹਿੰਦੇ ਸੀਗੇ?
ਹਾਏ ਦੰਦਣ ਖੁੱਲ ਗਈ ਤੇਰੀ।
ਦੰਦਲ ਕਿਉਂ ਸੀ?
ਹਾਂ,
ਯੋਗਾ ਸੀ ਇਹ ਤਾਂ,
ਜੋਗਾ ਕਿਹੜਾ?
ਮੂੰਹ ਵਾਲਾ।
ਆ ਲੱਤਾਂ ਬਾਹਾਂ ਮਾਰਦਿਆਂ ਜੋਗਾ ਤਾਂ ਸੁਣਿਆ ਸੀਗਾ, ਆ ਮੂੰਹ ਬੰਦ ਕਰਕੇ ਜੋਗਾ ਮੈਂ ਪਹਿਲੀ ਵਾਰ ਸੁਣ ਰਹੀ ਆ ਤੇਰਾ।
ਇਹ ਇੰਗਲਿਸ਼ ਯੋਗਾ ਸੀਗਾ ਤੇ ਇਹਦੇ ਨਾਲ ਨਾ ਲੱਤਾਂ ਬਾਹਾਂ ਨਹੀਂ ਦੁਖਦੀਆਂ ਹੈਗੀਆਂ, ਸਰੀਰ ਬਿਲਕੁਲ ਠੀਕ ਰਹਿੰਦਾ ਤੇ ਬੰਦਾ ਕੰਮ ਕਰਦਾ ਭੱਜਦਾ।
ਅੱਛਾ, ਤੂੰ ਇਹ ਨਵੇਂ ਨਵੇਂ ਜੋਗਿਆਂ ਲਈ ਕਿਹੜੀ ਕਾਢ ਕੱਢਦੀ ਹੈ, ਕਿੱਥੋਂ ਕੱਢਦੀ ਹੈ?
ਹਾਂ, ਤੁਸੀਂ ਅੱਜ ਤੋੜ ਦੇਣਾ ਸੀ ਮੇਰਾ ਯੋਗਾ।
ਮੈਂ ਤਾਂ ਜੇ ਸਾਹਮਣੇ ਹੁੰਦਾ ਜੋਗੇ ਦੀਆਂ ਲੱਤਾਂ ਭੰਨ ਦਿੰਦੀ ਤੇਰੇ ਦੀਆਂ।
ਕੀ ਕਿਹਾ?
ਜੇ ਤੇਰਾ ਜੋਗਾ ਮੇਰੇ ਕਿਤੇ ਸਾਹਮਣੇ ਆ ਜਾਂਦਾ ਨਾ ਤਾਂ ਉਹਦੀਆਂ ਲੱਤਾਂ ਤੋੜ ਦਿੰਦੀ ਮੈਂ।
ਤੁਸੀਂ ਤਾਂ ਹੀ ਬੋਲੀ ਜਾਇਆ ਕਰੋ ਬਸ।
ਹਾਂ, ਦਿਮਾਗ ਹੱਲਿਆ ਪੁੱਤ ਮੇਰਾ।
ਨਹੀਂ।
ਆਹੋ।
ਹਾਂ, ਦੱਸੋ ਕੀ ਕਹਿ ਰਹੇ ਸੀਗੇ?
ਤੇ ਮੈਨੂੰ ਸੱਚੀ ਸੱਚੀ ਦੱਸ, ਤੂੰ ਇਹ ਕਿ ਕਾਹਤੋਂ ਐਂ ਕਰਦੀ ਸੀ?
ਜੋਗਾ ਸੀ ਸੱਚੀ ਮੰਮੀ ਜੀ, ਤੁਸੀਂ ਮੈਨੂੰ ਗੱਲ ਦੱਸੋ ਕੀ ਕਹਿ ਰਹੇ ਸੀਗੇ?
ਫਿਰ ਇਹਦੇ ਨਾਲ ਕੀ ਹੋਊਗਾ?
ਤੁਸੀਂ ਛੱਡੋ ਸਾਰਾ ਕੁਝ, ਤੁਸੀਂ ਮੈਨੂੰ ਗੱਲ ਦੱਸੋ।
ਤੂੰ ਕਹਿੰਦੀ ਸੀ ਲੱਤਾਂ ਨਹੀਂ ਦੁਖਦੀਆਂ ਇਹਦੇ ਨਾਲ।
ਤੁਸੀਂ ਛੱਡੋ, ਤੁਸੀਂ ਕੀ ਕਰਨਾ ਮੰਮੀ ਜੀ?
ਮੈਨੂੰ ਵੀ ਦੱਸ ਫਿਰ ਇਹ।
ਤੁਸੀਂ ਛੱਡੋ ਮੰਮੀ ਜੀ, ਤੁਸੀਂ ਮੈਨੂੰ ਦੱਸੋ।
ਮੈਂ ਕੀ ਦੱਸਾਂ ਤੈਨੂੰ, ਮੈਂ ਤਾਂ ਆਪ ਥੱਕ ਜਾਨੀ ਆ। ਤੂੰ ਮੈਨੂੰ ਦੱਸ ਕਿਹੜਾ ਜੋਗਾ, ਮੈਨੂੰ ਵੀ ਦੱਸ।
ਮੰਮੀ ਤੁਸੀਂ ਛੱਡੋ, ਫਿਰ ਦੱਸੂਗੀ ਤੁਹਾਨੂੰ ਮੈਂ ਕਦੇ। ਤੁਸੀਂ ਮੈਨੂੰ ਐਂ ਦੱਸੋ ਵੀ ਤੁਸੀਂ ਮੈਨੂੰ ਬੁਲਾਇਆ ਕਾਹਤੋਂ ਸੀਗਾ?
ਨਹੀਂ, ਮੈਂ ਤਾਂ ਐਂ ਕਹਿੰਦੀ ਸੀ, ਮੈਂ ਉਹ ਪਰਲੇ ਵਿਹੜੇ ਵਾਲਿਆਂ ਦੇ ਜਾ ਆਵਾਂ, ਉਹਨਾਂ ਦੇ ਬੈਠਾ ਉਹਨਾਂ ਦਾ ਬੁੜਾ ਜਿਹਾ ਮੁੱਕ ਗਿਆ ਸੀ ਨਾ, ਉਹਨਾਂ ਦੀ ਕੁੜੀ ਦਾ ਸਹੁਰਾ ਮੁੱਕ ਗਿਆ, ਤੇ ਤੁਸੀਂ ਆ ਇੱਧਰ ਜਾ ਆਇਓ।
ਅੱਛਾ।
ਅੱਧ ਵਾਲ ਤੇ ਤੁਹਾਨੂੰ ਡਰ ਲੱਗਦਾ?
ਮਣੀ ਨੂੰ ਭੇਜ ਦਿੰਦੇ। ਮਣੀ ਨੂੰ ਭੇਜ ਦਿੰਦੇ ਨਾ, ਉਹ ਵਗ ਜਾਂਦਾ।
ਮੈਨੂੰ ਨਹੀਂ ਪਤਾ ਬਾਬਾ, ਜਿਹੜਾ ਮਰਜ਼ੀ ਜਣਾ ਵਗ ਜਿਓ ਆਪਦੀ ਸਲਾਹ ਕਰਕੇ, ਠੀਕ ਹੈ? ਆਹੋ, ਆ ਜੰਨੀ ਆ ਮੈਂ ਹੁਣ। ਆ ਬਾਹਰ ਲਾ ਲਾ।
ਕਿੱਧਰ ਚੱਲੀ ਮਾਂ?
ਤੇਰੇ ਸਿਰ 'ਚ ਚੱਲੀ ਆ।
ਲੈ ਉਹੀ ਪੁੱਠੀਆਂ ਗੱਲਾਂ। ਹੁਣ ਕਿੱਧਰ ਚੱਲੀ ਤੂੰ? ਆਰਾਮ ਨਹੀਂ ਕਰਿਆ ਥੋੜਾ ਮੋਟਾ ਤੇਥੋਂ?
ਤੂੰ ਜਾ, ਜਾ ਕੇ ਉਹਨੂੰ ਬਣਾਉਣ ਨੂੰ ਸਾਂਭ ਲੈ ਆਪਦੀ ਨੂੰ।
ਕੋਈ ਨਾ, ਸਾਂਭ ਲੂੰਗਾ।
ਸਾਂਭ ਲੂੰਗਾ ਨਾਲੇ ਹੋਰ। ਆ ਮੈਂ ਉਧਰ ਜਾਨੀ ਆ ਪਰਲੇ ਵਿਹੜੇ 'ਚ।
ਕਿਹਦੇ?
ਤੈਂ ਹੁਣ ਟਿੰਡੀਆਂ ਲੈਣੀਆਂ ਨੇ, ਪਹਿਲਾਂ ਦਿਮਾਗ ਖਾਇਆ ਪਿਆ ਮੇਰਾ।
ਉਹ ਸਾਰੀ ਟੱਬਰ ਨੂੰ ਪਤਾ ਨਹੀਂ ਕੀ ਹੋ ਰਿਹਾ।
ਆਹੋ।
ਸਾਰਾ ਦਿਨ ਪੱਕੀ ਪਖਾਈ ਰਹਿੰਦੀ ਐ। ਐਂ ਕਿਹਾ ਸੀ ਵੀ ਮਣੀ ਨੂੰ ਭੇਜ ਦਿਓ, ਕਹਿੰਦੀ ਕੋਈ ਮਰਜ਼ੀ ਜਾਓ।
ਓਹੋ, ਮਾਂ ਜੀ ਵੀ ਸਾਰਾ ਟਾਈਮ ਕਦੇ ਕਿਸੇ ਦੇ ਬਾਗੀ, ਕਦੇ ਕਿਸੇ ਦੇ ਬਾਗੀ। ਅਮਨ, ਪਾਣੀ ਲੈ ਕੇ ਆਈ।
ਆ ਗਈ ਜੀ।
ਓਏ ਆ ਜਾ।
ਆ ਲੈ।
ਉਹ ਮਾਂ ਨੂੰ ਕਰਿਆ ਕਰ ਮਾੜਾ ਮੋਟਾ ਆਰਾਮ ਰੂਮ ਕਰ ਲਿਆ ਕਰੂ, ਕਦੇ ਕਿਸੇ ਦੇ ਵਗ ਜਾਂਦੀ ਐ।
ਉਹ ਪਤਾ ਨਹੀਂ ਦੂਸਰੇ ਬੇੜੇ 'ਚ ਗਏ ਨੇ, ਕਹਿੰਦੇ ਕੋਈ ਮਰਗਤ ਹੋ ਗਈ ਵੀ ਉਹਨਾਂ ਦੇ ਬੈਠਣ ਚੱਲੀ ਆ।
ਫਿਰ ਕਦੇ ਗੋਡੇ ਪੈਰ ਆਇਆ ਦੁਖਦੇ ਨੇ, ਉਹ ਦੁਖਦੇ ਨੇ।
ਚੱਲ ਤੁਸੀਂ ਮੇਰੀ ਗੱਲ ਸੁਣੋ।
ਹਾਂ।
ਮੰਮੀ ਜੀ ਕਹਿ ਕੇ ਗਏ ਨੇਗੇ, ਇਹਨਾਂ ਦੇ ਗੁਆਂਢੀਆਂ ਦਾ ਕੋਈ ਦੀਵਾਲੀ ਦਾ ਪ੍ਰੋਗਰਾਮ ਹੈ।
ਕਿਹੜੇ ਗਵੰਡੀਆਂ ਦੇ?
ਜਿਨ੍ਹਾਂ ਦੇ ਪਾਠ ਰਖਵਾਇਆ ਹੋਇਆ, ਤੇ ਆਪਾਂ ਨੇ ਜਾ ਕੇ ਆਉਣਾ ਉੱਥੇ, ਤੁਸੀਂ ਤਿਆਰ ਹੋ ਜਾਓ।
ਉਹ ਮੈਂ ਤਾਂ ਤਿਆਰ ਹੋ ਜਾਊਂਗਾ।
ਸੱਚ, ਤਿਆਰ ਹੋਣ ਤੋਂ ਪਹਿਲਾਂ ਨਾ ਤੂੜੀ ਰਲਾ ਦਿਓ ਨਾਲੇ।
ਕਿਉਂ, ਮਣੀ ਕਿੱਧਰ ਹੈ?
ਉਹ ਤਾਂ ਸਵੇਰ ਦਾ ਜਾ ਰਿਹਾ, ਆਉਂਦਾ ਹੀ ਨਹੀਂ ਘਰੇ ਟਾਈਮ ਨਾਲ, ਪਤਾ ਨਹੀਂ ਕਿੱਥੇ ਵਗ ਜਾਂਦਾ।
ਯਾਰ ਕਮਾਲ ਹੈ, ਮੈਂ ਖੇਤ ਦੇ ਕੰਮ ਵੀ ਕਰਾਂ, ਘਰ ਦੇ ਵੀ ਕਰਾਂ, ਐ ਕਿ ਮੈਂ ਮਸ਼ੀਨ ਥੋੜੀ ਆ।
ਮੈਨੂੰ ਨਹੀਂ ਪਤਾ ਹੈਗਾ, ਜਿੰਨੀ ਕੰਮ ਸੀ ਮੈਂ ਤੁਹਾਨੂੰ ਦੱਸਤਾ।
ਫਿਰ ਉਹ ਨਹੀਂ ਕਰਕੇ ਜਾ ਸਕਦਾ ਹੈਗਾ?
ਪਤਾ ਨਹੀਂ ਤਾਂ ਕਿੱਥੇ ਗਿਆ।
ਕਿੱਥੇ ਗਿਆ ਨਾਲੇ ਹੋਰ।
ਚੱਲ ਕੋਈ ਨਾ, ਫਿਰ ਜਾਣਾ ਪਊਗਾ ਮੈਨੂੰ ਤਾਂ ਹੁਣ। ਨਾਲੇ ਖੇਤ ਦੇ ਕਰ ਲੈ, ਨਾਲੇ ਘਰ ਦੇ ਕਰ ਲੈ, ਕਮਾਲ ਹੋ ਰਹੀ ਹੈ ਜਮਾ।
ਜਾਓ ਕੰਮ ਨਿਬੇੜ ਲਓ ਨਾਲੇ ਜਲਦੀ ਜਾ ਕੇ।
ਕੰਮ ਨਹੀਂ, ਪਹਿਲਾਂ ਮੈਂ ਆਪਦਾ ਕੰਮ ਨਿਬੇੜਦਾ ਉਹ। ਖਾਣਾ ਮਾੜਾ ਜਿਹਾ ਪੂਰਾ ਖਾ ਕੇ ਫਿਰ ਆਉਂਗਾ।
ਕੀ ਮਤਲਬ? ਸਾਰਾ ਦਿਨ ਖਾਣਾ ਖਾਣਾ, ਕਦੇ ਹਟ ਵੀ ਜਾਇਆ ਕਰ। ਪਤਾ ਨਹੀਂ ਕੀ ਮਿਲਦਾ ਖਾ ਖਾ ਕੇ, ਜਮਾਂ ਨਹੀਂ ਹਟਦਾ ਹੈਗਾ। ਉਹ ਖਾ ਲਾਂ, ਇਹ ਕੰਮ ਕਰਨਾ ਪਹਿਲਾਂ ਉਹ ਖਾ ਲਾਂ, ਇਹ ਕੰਮ ਕਰਨਾ ਪਹਿਲਾਂ ਉਹ ਖਾ ਲਾਂ, ਜਾਨ ਖਾ ਲਈ ਜਮਾਂ ਹੀ ਉਹ।
ਮੇਰੇ ਸਾਲੇ ਦਾ ਆਹ ਮਣੀ ਨੇ ਵੀ ਕੰਮ ਉਹ ਹੋ ਰਿਹਾ। ਸਾਨੂੰ ਕਿੰਨੇ ਵਾਰ ਕਿਹਾ ਵੀ ਤੂੰ ਕੰਮ ਤਾਂ ਨਿਬੇੜ ਦਿਆ ਕਰ, ਮੇਰੇ ਸਿਰ ਤੇ ਸਾਲਾ ਲੈ ਖੇਤ ਵਾਲਾ ਵੀ ਘਰ ਵਾਲਾ ਵੀ ਤੂੰ ਕਰਦੇ, ਖੇਤ ਵਾਲਾ ਵੀ ਤੂੰ ਕਰਦੇ। ਐਂ ਕੀ ਵਾਲਾ ਜਾਂ ਫੀਮ ਖਾਨਾ ਮਾੜੀ ਮੋਟੀ ਲੁਕ ਛਿਪ ਕੇ ਵੀ ਸਾਲੇ ਮਸ਼ੀਨ ਥੋੜੀ ਆ ਮੈਂ। ਓ ਯਾਰ ਸਾਲੇ ਨੇ ਜਮੀ ਉਹ ਕਰ ਰੱਖਿਆ। ਹੂੰ ਹੈਂ ਯਾਰ, ਮੈਂ ਤਾਂ ਇੰਨੀ ਪੀ ਦੀ ਆ, ਖਤਮੇ ਕਰ ਰੱਖੀ ਆ ਜਮਾ। ਮੈਂ ਦਿਨ ਚ ਦੋ ਵਾਰੀ ਖਾਨਾ, ਇਹ ਤਾਂ ਐਂ ਲੱਗਦਾ ਜਿਵੇਂ ਸਾਲਾ ਕੋਈ ਵਾਢੀ ਲਾ ਗਿਆ ਹੋਵੇ ਇਹਨੂੰ। ਕਮਾਲ ਆ ਯਾਰ, ਹੋਰ ਤਾਂ ਘਰ ਚ ਕੋਈ ਖਾਂਦਾ ਵੀ ਨਹੀਂ ਹੈਗਾ। ਇਹ ਅਮਨ,
ਹੂੰ।
ਮੈਨੂੰ ਐ ਦੱਸ।
ਹਾਂ।
ਨਾ ਮੈਨੂੰ ਅਜੇ ਹਫਤਾ ਲਿਆਂਦੇ ਨੂੰ ਹੋਇਆ ਉਹਨੂੰ ਮਾਲ ਨੂੰ, ਉਹ ਅੱਧਾ ਖਤਮ ਕਰਿਆ ਪਿਆ।
ਆਪ ਤੇ ਦਿਨ ਰਾਤ ਖਾਂਦਾ ਰਹਿਣਾ।
ਉਹ ਯਾਰ ਮੈਂ ਖਾਨਾ ਦਿਹਾੜੀ 'ਚ ਇੱਕ ਦੋ ਵਾਰ ਖਾਨਾ ਮੈਂ, ਜਾਂ ਖੇਤ ਜਾਣ ਲੱਗੇ ਖਾਨਾ ਜਾਂ ਕੰਮ ਕਰਨ ਲੱਗੇ ਕੋਈ। ਐ ਤਾਂ ਨਹੀਂ ਗਾ ਵੀ ਵਾਢੀ ਲਾ ਰੱਖਿਆ ਉਹਨੂੰ, ਉਹ ਜਮੀ ਖਤਮ ਕਰਿਆ ਪਿਆ।
ਨਾ ਫਿਰ ਐਵੇਂ ਕਿ ਕੋਈ ਬਾਹਰੋਂ ਆਂਦਾ, ਆਪ ਹੀ ਖਾਨਾ ਤੂੰ।
ਬਾਹਰੋਂ ਤਾਂ ਨਹੀਂ ਯਾਰ, ਫੇਰ ਵੀ ਤੈਨੂੰ ਤਾਂ ਪਤਾ ਹੋਣਾ ਚਾਹੀਦਾ, ਹੁਣ ਘਰ 'ਚ ਹੋਰ ਤਾਂ ਕੋਈ ਆਪਣੇ ਖਾਂਦਾ ਨਹੀਂ ਹੈਗਾ।
ਅੱਛਾ, ਤੈਨੂੰ ਪਤਾ ਹੋਣਾ ਚਾਹੀਦਾ, ਮਤਲਬ ਮੈਂ ਖਾਂਦੀ ਆ।
ਓ ਯਾਰ ਤੂੰ ਸਿਰੇ ਚੜ ਜਾ ਕਰ, ਮੈਂ ਤੈਨੂੰ ਥੋੜੀ ਕਿਹਾ ਵੀ ਤੂੰ ਖਾਨੀ ਐ।
ਫਿਰ ਤੂੰ ਆ ਕਿਵੇਂ ਕਹਿਣਾ ਗੱਲ ਵੀ ਤੈਨੂੰ ਪਤਾ ਹੋਣਾ ਚਾਹੀਦਾ?
ਮੈਂ ਤੈਨੂੰ ਤਾਂ ਯਾਰ ਘਰੇ ਤਾਂ ਤੂੰ ਹੀ ਰਹਿਨੀ ਐ, ਮੈਂ ਤਾਂ ਤੈਨੂੰ ਇਹ ਕਹਿੰਦਾ ਵੀ ਆਪਣੇ ਘਰੇ ਕੋਈ ਹੋਰ ਖਾਂਦਾ ਨਹੀਂ ਨਾ।
ਨਾ ਫਿਰ ਹੋਰ ਕੋਈ ਕੰਮ ਨਹੀਂ ਹੈਗੇ ਮੈਨੂੰ? ਤੇਰੇ ਉਹ ਕੰਮ ਬਸ ਸਮਾਨ ਨੂੰ ਦੇਖੀ ਜਾਵਾਂ ਮੈਂ।
ਕਮਾਲ ਆ ਯਾਰ, ਉਹਦਾ ਕਹਿੰਦਾ ਹਫ਼ਤੇ 'ਚ ਹੀ ਖਤਮ ਕਰਤਾ, ਮੈਂ ਤਾਂ ਇੰਨਾ ਖਾਂਦਾ ਵੀ ਨਹੀਂ।
ਖਾਂਦਾ ਵੀ ਨਹੀਂ।
ਮੈਨੂੰ ਲੱਗਦਾ ਯਾਰ ਮਣੀ ਤਾਂ ਨਹੀਂ ਖਾਂਦਾ ਹੈਗਾ।
ਲੈ ਉਹਨੂੰ ਨਾ ਲਾ ਦੀ ਪੁੱਠੇ ਕੰਮਾਂ ਤੇ, ਆਪ ਤਾਂ ਅਮਲੀ ਹੈਗਾ, ਕਿਤੇ ਉਹਨੂੰ ਵੀ ਬਣਾ ਦੇ।
ਉਹ ਯਾਰ ਪੁੱਠੇ ਕੰਮਾਂ ਦੀ, ਜਿਵੇਂ ਹੁਣ ਦੇਖ ਉਹਦਾ ਗਾਣਾ ਪਹਿਲਾਂ ਬਾਪੂ ਖਾਇਆ ਕਰਦਾ, ਉਹਦੀ ਰੀਚ ਮੈਂ ਖਾਣ ਲੱਗ ਗਿਆ।
ਹਾਂ, ਹੁਣ ਤੈਨੂੰ ਐ ਹੈ ਵੀ ਤੇਰੀ ਰੀਸ ਚ ਉਹ ਖਾਣ ਲੱਗ ਗਿਆ।
ਹੁਣ ਮੈਨੂੰ ਐ ਮੇਰੀ ਰੀਚ ਮਾ ਕਿਤੇ ਮਣੀ ਮੁਣੀ ਨੂੰ ਨਾ ਪਤਾ ਲੱਗ ਗਿਆ ਕਿਤੇ ਉਹ ਖਾ ਗਿਆ ਹੋਵੇ।
ਤੂੰ ਬੱਸ ਕਰ ਜਾ, ਉਹਨੂੰ ਨਾ ਲਾ ਦੀ ਪੁੱਠੇ ਕੰਮਾਂ ਤੇ, ਆਪ ਤਾਂ ਲੱਗਿਆ ਹੀ ਹੋਇਆ ਤੂੰ।
ਪੁੱਠੇ ਯਾਰ ਮੈਂ ਸਮਾਨ ਵੀ ਉਹ ਤੋਂ ਕਦੇ ਕਦੇ ਉਹ ਤੋਂ ਮੰਗਾ ਲਾ ਨਾ, ਉਹਨੂੰ ਪਤਾ ਕਿਹਦੋਂ ਲਿਆਉਣਾ ਮੈਂ, ਕਿੱਥੇ ਰੱਖਦਾ, ਕਿਤੇ ਉਹਨੂੰ ਪਤਾ ਲੱਗ ਰਿਹਾ ਹੋਵੇ।
ਫਿਰ ਅੱਛਾ ਉਹ ਖਾਂਦਾ ਹੈ ਜੇ ਤੈਨੂੰ ਲਿਆ ਕੇ ਦਿੰਦਾ ਹੈ?
ਯਾਰ ਮੈਂ ਤਾਂ ਊਂ ਗੱਲ ਕਰੀ ਆ ਸੋਬਤੀ ਵੀ ਕੀ ਤਾਂ ਉਹਨੂੰ ਪਤਾ ਲੱਗ ਰਿਹਾ ਹੋਵੇ, ਚੱਕ ਚੁੱਕ ਕੇ ਖਾ ਖੂ ਲਈ ਹੋਵੇ।
ਆਪਣੇ ਪੁੱਠੇ ਕੰਮ ਦੂਸਰਿਆਂ ਦੇ ਗੇੜਦਾ ਰਹਿੰਦਾ।
ਚੱਲ ਤੂੰ ਉਹ ਨਾ ਕਰ ਯਾਰ, ਤੂੰ ਭਕਾਈ ਨਾ ਮਾਰ। ਤੇ ਉਹ ਆਪਾਂ ਜਾਇਆ ਨਾ ਗਵਾਂਢੀਆਂ ਦੇ, ਉਦੋਂ ਬਾਅਦ ਦੇਖਦਾ ਮੈਂ ਫਿਰ ਹੋਰ ਲੈ ਕੇ ਆਉਂਗਾ। ਮਾਲ ਖਤਮ ਹੋ ਗਿਆ ਤਾਂ ਜਮਾ ਕਰ ਲੈ, ਜਿਹੜੇ ਤੋਂ ਇੱਕ ਦੋ ਕੰਮ ਰਹਿ ਗਏ, ਮੈਂ ਫਿਰ ਚੱਲਾਂਗੇ ਆਪਾਂ ਉੱਧਰ।
ਜਾਂ ਫਿਰ ਤਿਆਰ ਹੋਇਆ ਤੂੰ, ਚੱਲ ਚੱਲਦੇ ਆ।
ਹਾਂ ਹਾਂ, ਕੀ ਹੋ ਗਿਆ ਹੁਣ?
ਨਾ ਮੇਰੀ ਗੱਲ ਸੁਣ, ਬੈਠ ਬੈਠ ਬੈਠ। ਨਾਲ ਤਾਂ ਜਿਹੜਾ ਸਮਾਨ ਖਤਮ ਹੋ ਰਿਹਾ ਉਹ ਲਿਆਈ, ਬਾਅਦ ਚੋਂ ਫਿਰ ਇੱਧਰ ਉੱਧਰ ਟੱਕਰਾਂ ਮਾਰਦਾ ਫਿਰੇਗਾ।
ਉਹ ਲਿਆਉਂਗਾ ਉਹ ਤਾਂ ਮੇਰੀ ਬੇਬੇ, ਮੈਂ ਤਾਂ ਹੀ ਕਹਿੰਦਾ ਵੀ ਪਹਿਲਾਂ ਗਵਾਂਢੀਆਂ ਦੇ ਜਾ ਹੀ, ਉਹ ਨਵੇੜਾ ਹੀ ਹੈ, ਮਾਂ ਲੱਗ ਰਹੀ ਸੀ ਕਹਿੰਦੇ ਜਾ ਹੀ ਉਹ।
ਕੀ ਪਤਾ ਤੇਰੀ ਗੱਲ ਠੀਕ ਤਾਂ ਨਹੀਂ ਹੈਗੀ, ਕਿਤੇ ਮਣੀਓ ਖਾਣ ਲੱਗ ਗਿਆ ਹੋਵੇ।
ਚੱਲ ਕੋਈ ਨਾ, ਉਹ ਤਾਂ ਮੈਂ ਆ ਕੇ ਦੇਖੂੰਗਾ, ਪਹਿਲਾਂ ਇਹਨਾਂ ਦਾ ਨਵੇੜਾ ਹੀ ਆਪਾਂ। ਹੈ ਹੁਣ ਨਾ ਤਿਆਰ ਮੈਨੇ।
ਚੱਲ ਮੈਂ ਅੱਜ ਤਾਂ ਬਾਲ ਬਾਲ ਬਚ ਗਈ, ਜੇ ਕਿਤੇ ਨੂੰ ਪਤਾ ਲੱਗ ਜਾਂਦਾ ਤਾਂ ਬਹੁਤ ਬੁਰੀ ਬਣਦੀ। ਅੱਜ ਤਾਂ ਮਣੀ ਦਾ ਨਾਮ ਲੈ ਕੇ ਬਚ ਗਈ। ਅੱਗੇ ਤਾਂ ਸਕੀਮ ਲਾਣੀ ਪਿਆ ਕਰੂਗੀ ਤੇ ਪਤਾ ਲੱਗਣ ਲੱਗ ਗਿਆ।
ਬਾਈ ਯਾਰ ਸਮਾਨ ਮੁੱਕ ਰਿਹਾ।
ਸਮਾਨ ਦਾ ਕੋਈ ਟੈਨਸ਼ਨ ਨਹੀਂ, ਸਮਾਨ ਦੇ ਦਿੰਦੇ ਤੈਨੂੰ।
ਹੋਰ ਯਾਰ ਬਾਕੀ ਸਮਾਨ ਵਧੀਆ ਹੁੰਦਾ ਤੇਰਾ ਖਰ ਐ ਕੋਈ ਹਾਂ ਯਾਰ, ਮੈਂ ਪਹਿਲਾਂ ਇੱਕ ਦੋ ਦੂਜੀ ਜਾਂ ਉਹਨਾਂ ਤੋਂ ਲੈ ਕੇ ਆਇਆ ਸੀ, ਉਹ ਆਪਣੇ ਦੂਜੇ ਤੋਂ, ਉਹ ਪਤੰਦਰ ਪਤਾ ਨਹੀਂ ਵਿੱਚ ਕੋਈ ਮਿਕਸ ਕਰਦਾ ਕੋਈ ਚੀਜ਼, ਕੋਈ ਤੰਤ ਹੀ ਨਹੀਂ ਹੁੰਦਾ ਉਹ 'ਚ।
ਸਮਾਨ ਤਾਂ ਵਧੀਆ ਹੁੰਦਾ ਸਾਰਾ ਆਪਣਾ। ਉਹ ਗੱਲ ਪਤਾ ਕੀ ਆ, ਪਿਓਰ ਹਰ ਕੋਈ ਨਹੀਂ ਲੈ ਕੇ ਆਉਂਦਾ। ਮੈਂ ਤਾਂ ਆਪ ਜਾਂਦਾ ਲੈ ਕੇ ਆਉਣਾ ਇੱਧਰ ਬੀਕਾਨੇਰ ਕਣੀਓ।
ਅੱਛਾ ਅੱਛਾ।
ਹਾਂ
ਨਾ ਪਰ ਇੱਕ ਤਾਂ ਤੂੰ ਰੇਟ ਵੀ ਪਤੰਦਰ ਬਹੁਤ ਚੱਕਦਾ, ਉਹਦਾ ਕਹਿਣਾ ਵੀ ਤੇਰੇ ਗਾਹਕ ਆ, ਤੂੰ ਮਾੜਾ ਮੋਟਾ ਤਾਂ ਉਹ ਕਰਿਆ ਕਰ।
ਬਈ, ਰੇਟ ਤਾਂ ਤੈਨੂੰ ਪਤਾ ਫਿਰ ਆਪਾਂ ਉਨੀ ਮਾਲ ਵੀ ਵਧੀਆ ਹੁੰਦਾ ਨਾ ਆਪਣਾ।
ਮਾਲ ਤਾਂ ਚੱਲ ਵਧੀਆ, ਫਿਰ ਆਪਦੇ ਬੰਦੇ ਤਾਂ ਮਾੜਾ ਮੋਟਾ ਘੱਟ ਲਾਇਆ
ਹੁਣ ਤੈਨੂੰ ਪਤਾ ਹੋਰ ਦੀ ਲੈ ਕੇ ਦੇਖ ਲੈ ਤੂੰ, ਚਾਵਣ ਪਲਾਸ ਹੀ ਵੇਚੀ ਜਾਂਦੇ ਨੇਗੇ।
ਉਹ ਤਾਂ ਹੈ।
ਫੇਰ
ਚੱਲ ਕੋਈ ਨਾ ਬਾਈ, ਦੇਖ ਲੈ ਯਾਰ, ਦੇ ਬਸ ਦੇ ਦੇ ਕੋਈ ਜਿੰਨਾ ਕੁ ਪਹਿਲਾਂ ਲੈ ਕੇ ਗਿਆ ਸੀ।
ਕਿੰਨੀ ਕੁ ਚਾਹੀਦੀ ਤੈਨੂੰ ਦੱਸ? ਚੱਲ ਮੈਂ ਲਿਆਉਣਾ, ਰੁਕ, ਠੀਕ ਹੈ 2 ਮਿੰਟ।
ਹਾਂ ਚੱਕ ਲਿਆ ਮਾੜਾ ਜਿਹਾ। ਮਾੜਾ ਮੋਟਾ ਵੱਧੇ ਪਾ ਲਿਆ।
ਕੋਈ ਨਾ ਕੋਈ ਨਾ, ਆ ਲੈ ਭਰਾ। ਤੇ ਗੱਲ ਹੋਰ ਆ, ਧਿਆਨ ਨਾਲ ਜਾਈਂ ਭਰਾਵਾ, ਸਖਤਾਈ ਬਹੁਤ ਆ, ਤੈਨੂੰ ਪਤਾ ਫਿਰ ਅੱਜ ਕੱਲ੍ਹ
ਹੂੰ ਨਾ ਸਖਤਾਈ ਦਾ ਆਪਾਂ ਕਿਹੜਾ ਕਿਸੇ ਨੂੰ ਦੱਸ ਕੇ ਜਾਣਾ ਬਾਈ। ਹੈਂ
ਨਾ ਕੋਈ ਪਤਾ ਨਹੀਂ ਹੁੰਦਾ, ਕੋਈ ਵਿੜਕ ਤੇ ਹੋਵੇ ਤੇਰੇ ਪਿੱਛੇ ਪਿੱਛੇ, ਉਹਦੇ ਪਤਾ ਹੀ ਹੁੰਦਾ ਅੱਜ ਕੱਲ੍ਹ ਲੋਕਾਂ ਦਾ।
ਹਾਂ ਉਹ ਤਾਂ ਹੈ।
ਹਾਂ
ਨਾ ਕੋਈ ਨਾ ਬਾਈ, ਲੈ ਬਾਈ।
ਠੀਕ ਆ ਭਰਾ, ਚੱਲ ਕੋਈ ਚੱਕਰ ਨਹੀਂ, ਦੱਸ ਦੀ ਲੋੜ ਹੋਈ, ਠੀਕ ਆ।
ਹੈਂ ਹਾਂ ਠੀਕ ਹੈ ਬਾਈ।
ਓਕੇ ਭਰਾ, ਦੱਸ ਦੀ ਕੋਈ ਲੋੜ ਹੋਈ, ਠੀਕ ਆ।
ਹਾਂ ਹਾਂ ਜ਼ਰੂਰ ਬਾਈ ਜ਼ਰੂਰ।
ਓਕੇ ਭਰਾ।
ਪਿਆ ਇੱਥੇ ਉੱਠ ਕੇ ਬੈਠ ਬੇ, ਸਾਰਾ ਦਿਨ ਪਿਆ ਰਹਿਣਾ, ਕੋਈ ਕੰਮ ਵੀ ਕਰ ਲਿਆ ਕਰ ਕਦੇ।
ਕੀ? ਹਾਂ ਭਾਬੀ, ਕੀ ਕੰਮ ਕਰਾਂ?
ਕੀ ਕੰਮ ਕਰਾਂ, ਸਾਰਾ ਦਿਨ ਇਹ ਚ ਵੜਿਆ ਰਹਿੰਦਾ।
ਕੋਈ ਨਹੀਂ ਕੰਮ ਕਰਨ ਨੂੰ, ਕੰਮ ਦੀ ਕੀ ਲੋੜ ਨਾਲੇ ਮੈਨੂੰ। ਹਾਂ ਦੱਸ।
ਦੱਸ ਰੱਖ ਇਹਨੂੰ।
ਰੱਖਤਾ।
ਮੇਰੀ ਗੱਲ ਸੁਣ, ਫੋਨ ਆਇਆ ਸੀ ਮੇਰੇ ਕੋਲੇ।
ਹੂੰ। ਕਿਹਦਾ?
ਕਿ
ਮੈਂ ਤਾਂ ਬਾਹਰ ਲੜ ਕੇ, ਮੈਂ ਨਹੀਂ ਕਿਸੇ ਨੂੰ ਕੁਛ ਕਿਹਾ। ਫੋਨ ਕਿਹਦਾ ਆ ਗਿਆ?
ਬੇ ਮੈਨੂੰ ਫੋਨ ਆਇਆ ਸੀ,
ਕਿਹਦਾ ਆਇਆ ਤੇ ਇਹੀ ਪੁੱਛਦਾ।
ਘਰੋਂ ਆਇਆ ਸੀ।
ਅੱਛਾ, ਮੈਂ ਊਂ ਡਰ ਗਿਆ ਸੀ।
ਹਾਂ, ਡਰ ਕਰਕੇ ਆਇਆ ਹੋਣਾ ਪੁੱਠਾ ਕੰਮ ਕੋਈ।
ਨਾ ਨਾ, ਮੈਂ ਤਾਂ ਊਈਂ ਉਹ।
ਹਾਂ,
ਹਾਂ, ਕੀ ਉਹ ਕੀ ਫਿਰ ਕੀ ਭਾਬੀ?
ਕੁੜੀ ਗਈ ਹੋਈ ਹੈ ਆਸਟ੍ਰੇਲੀਆ।
ਉਹ ਕਹਿੰਦੇ ਨੇ ਰਿਸ਼ਤੇ ਦੀ ਗੱਲ ਬਾਰੇ। ਮੈਂ ਪਹਿਲਾਂ ਦੇਖਦੀ ਰਹੀ ਵੀ ਮੈਂ ਕਿਹਦਾ ਰਿਸ਼ਤਾ ਕਰਾਵਾਂ, ਕਿਹਦਾ ਰਿਸ਼ਤਾ ਕਰਾਵਾਂ।
ਕੀ?
ਫਿਰ ਨਿਗਾਹ 'ਚ ਮੇਰੇ ਨਾ ਇੱਕ ਮੁੰਡਾ ਆਇਆ।
ਕੌਣ ਕੌਣ?
ਤੂੰ ਹੀ ਐ।
ਅੱਛਾ।
ਹਾਂ, ਮੈਂ ਤੇਰਾ ਰਿਸ਼ਤਾ ਕਰਾ ਦੂੰਗੀ, ਪਰ ਉਹ ਐਂ ਕਹਿੰਦੇ ਨੇਗੇ।
ਕਰਾ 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 ਦੇ, ਮੈਂ ਆਸਟ੍ਰੇਲੀਆ ਵਗ ਜੂਆਂ।
ਬਿਮਾਰੀ ਪੈਣਾ, ਗੱਲ ਸੁਣਦਾ ਨਹੀਂ, ਪਹਿਲਾਂ ਆਸਟ੍ਰੇਲੀਆ ਵਗ ਜੂੰਗਾ।
ਹਾਂ ਚੱਲ ਦੱਸ, ਕਰਾ ਦੇ।
ਉਹ ਐਵੇਂ ਕਹਿੰਦੇ ਨੇਗੇ ਵੀ ਮੁੰਡਾ ਕੰਮ ਕਾਰ ਕਰਨ ਵਾਲਾ ਚਾਹੀਦਾ ਸਾਨੂੰ।
ਹੂੰ। ਅੱਛਾ।
ਹਾਂ, ਤੂੰ ਤਾਂ ਡੱਕਾ ਨਹੀਂ ਤੋੜਦਾ।
ਲੈ ਕਿਹਨੇ ਕਿਹਾ? ਮੈਂ ਸਾਰੇ ਕੰਮ ਕਰ ਲੈਣਾ, ਕੱਪੜੇ ਧੋਣ ਤੋਂ ਲੈ ਕੇ ਰੋਟੀ ਸਾਰਾ ਕੁਝ ਬਣਾ ਦੂੰ। ਮੈਂ ਤਾਂ ਮੈਂ ਵੀ ਨਹੀਂ ਕਰਦਾ ਸੀ, ਹੁਣ ਦੇਖੀ ਤੂੰ ਨਹੀਂ ਉਠਾਉਂਦਾ ਮੈਂ ਕੰਮ ਦਾ।
ਹੂੰ।
ਮੈਂ ਕਹਾਂ ਤੂੰ ਰਿਸ਼ਤਾ ਕਰਾ।
ਮੈਂ ਰਿਸ਼ਤਾ ਤੇਰਾ ਕਰਾ ਦੂੰਗੀ, ਪਰ ਤੂੰ ਨਾ ਆਪਣੇ ਬਾਈ ਵਾਲੇ ਵੀ ਸਾਰੇ ਕੰਮ ਕਰਿਆ ਕਰ।
ਹੂੰ। ਅੱਛਾ।
ਹਾਂ, A to Z ਸਾਰੇ ਕੰਮ, ਜਿਹੜਾ ਕੋਈ ਤੈਨੂੰ ਉਹ ਦੇਖਣਾ ਨਾ, ਜਿਹੜਾ ਅਗਲਾ ਦੇਖ ਕੇ ਐਂ ਕਵੇ ਵੀ ਹਾਂ, ਮੁੰਡਾ ਸੱਚੀ ਸਾਰੇ ਕੰਮ ਕਰਦਾ।
ਲੈ। ਹੂੰ। ਲੈ ਭਾਬੀ ਮੇਰੀ ਗੱਲ ਸੁਣ।
ਹੂੰ।
ਦੇਖ ਤੂੰ ਤਾਂ, ਤੁਸੀਂ ਤਾਂ ਹੁਣ ਘਰੇ ਕੰਮ ਕਰਦੇ ਹੋ, ਤੈਨੂੰ ਵੀ ਘਰੇ ਕੰਮ ਕਰਨ ਦੀ ਲੋੜ ਨਹੀਂ, ਬਾਈ ਵੀ ਵਿਹਲਾ ਬੈਠੂਗਾ, ਸਾਰੇ ਕੰਮ ਹੁਣ ਮੈਂ ਕਰੂੰਗਾ। ਤੂੰ ਮੇਰਾ ਰਿਸ਼ਤਾ ਕਰਾ।
ਮੈਂ ਤੇਰਾ ਰਿਸ਼ਤਾ ਕਰਾਉਂਗੀ, ਫਿਰ ਤੂੰ ਕੰਮ ਕਰਨਾ, ਫਿਰ ਕਰਾਉਂਗੀ ਨਾ ਤੇਰਾ ਰਿਸ਼ਤਾ।
ਬਸ ਪਰਾਂ ਹੋ ਜਾ। ਲੈ ਮੈਂ ਜਾ ਕੇ ਉਹ ਕਰਦਾ, ਕਣਕ ਪਈ ਆ ਨਾ, ਉਹ ਚ ਹੱਥ ਮਾਰ ਦਿੰਦਾ। ਉਹ ਕੌਣ ਤੁਸੀਂ
ਇਹਨੂੰ ਤਾਂ ਰੱਖ ਜਾ ਬਿਮਾਰੀ ਨੂੰ ਇੱਥੇ।
ਲੈ ਵੀ ਇੱਥੇ ਹੀ ਪਿਆ, ਮੈਨੂੰ ਜਾਣ ਦੇ।
ਚੱਕ ਲਿਆ ਨਾਲ ਫੋਨ। ਲੈ ਲੱਗੀ ਸਕੀਮ। ਹੁਣ ਸਾਰਾ ਦਿਨ ਕੰਮ ਕਰਦਾ ਫਿਰੀ ਜਾਇਆ ਕਰੂਗਾ ਆਪ, ਕਿਸੇ ਨੂੰ ਸ਼ੱਕ ਹੀ ਨਹੀਂ ਪਿਆ ਕਰਨਾ ਹੈਗਾ ਵੀ ਕੌਣ ਖਾਂਦਾ ਹੈ, ਕੌਣ ਨਹੀਂ ਖਾਂਦਾ ਹੈਗਾ ਅਫੀਮ। ਹੁਣ ਜਦ ਇਹ ਸਾਰਾ ਦਿਨ ਕੰਮ ਕਰੂਗਾ, ਸ਼ੱਕ ਤਾਂ ਇਸ 'ਤੇ ਹੀ ਜਾਊਗਾ ਨਾ। ਚੱਲ।
ਸਾਰਾ ਕੰਮ ਕਰ ਦੂੰ ਅੱਜ।
ਹੈਂ, ਅੱਜ ਦਿਨ ਕਿੱਧਰੋਂ ਚੜ ਗਿਆ? ਓ ਮਣੀ,
ਹਾਂ ਬਾਈ।
ਓਏ ਆ ਕੀ ਕਰਨ ਲੱਗ ਰਹੇ?
ਉਹ ਬਸ ਕਣਕ ਹੋਰ ਦੀ ਮੈਂ ਦੇਖਦਾ ਵੀ ਸੁੱਕ ਗਈ।
ਤੇਰਾ ਤੂੰ ਤਾਂ ਊਂ ਹੀ ਨਹੀਂ ਕੰਮ ਕਰਦਾ ਹੈਗਾ, ਹੱਥ ਲਾਉਂਦਾ ਹੈਗਾ, ਅੱਜ ਕਿੱਧਰੋਂ?
ਉਹ ਤੂੰ ਟੈਨਸ਼ਨ, ਬਾਈ ਮੇਰੀ ਗੱਲ ਸੁਣ।
ਹਾਂ।
ਨਾਲ ਤੂੰ ਟੈਨਸ਼ਨ ਨਾ ਲਈ। ਹੁਣ ਜਿਹੜਾ ਵੀ ਕੰਮ ਕਰਨਾ ਹੈ ਹਨਾ, ਜੀਰੀ ਵਢਾਉਣੀ ਹੈ।
ਅੱਛਾ।
ਠੀਕ ਹੈ, ਮੰਡੀ 'ਚ ਵੀ 7-8 ਦਿਨ ਜਿੰਨੇ ਦਿਨ ਪੈਣਾ ਹੈ, ਮੈਂ ਪਾਉਂਗਾ ਜਾ ਕੇ।
ਹਾਂ।
ਜੇ ਕੋਈ ਹੋਰ ਕੰਮ ਹੈ ਉਹ ਵੀ ਦੱਸ ਦੇ, ਮੈਂ ਸਾਰੇ ਕੰਮ ਕਰੂੰਗਾ। ਠੀਕ ਹੈ, ਤੂੰ ਜਾ ਆਰਾਮ ਕਰ ਜਾ ਕੇ, ਜਾ ਭੱਜ।
ਉਹ ਤੂੰ ਬਿਮਾਰ ਹੋ ਜਾਏਗਾ, ਤੂੰ ਦਮ ਲੈ ਲੈ ਮਾੜਾ ਮੋਟਾ।
ਉਹ ਨਹੀਂ ਹੁੰਦਾ ਬਾਈ ਬਿਮਾਰ, ਤੂੰ ਜਾ ਕੇ ਆਰਾਮ ਕਰ ਜਾ, ਸਾਰਾ ਕੰਮ ਹੁਣ ਮੈਂ ਕਰੂੰਗਾ। ਬਸ ਕਪੈਨ ਦੱਸਦੀ ਕਿੱਦੇ ਲੱਗੂਗੀ ਮੈਨੂੰ। ਚੰਗਾ। ਉਹ ਕੀ?
ਉਹ ਦੇਖ ਲੈ, ਬਿਮਾਰ ਬਮੂਰ ਤਾਂ ਨਹੀਂ ਹੋ ਰਿਹਾ ਕਿਤੇ?
ਉਹ ਬਾਈ ਤੂੰ ਬਿਮਾਰ ਹੋ ਰਿਹਾ ਤੇ ਉਹ ਤੇਰੀ ਦਿਮਾਗ ਤੋਂ ਹੋ ਰਿਹਾ ਤੂੰ ਕਮਜ਼ੋਰ। ਮੈਂ ਕੰਮ ਕਰਨ ਲੱਗ ਰਿਹਾ, ਤੈਨੂੰ ਕੀ ਚੱਕਰ ਹੈ? ਤੂੰ ਜਾ ਕੇ ਅੰਦਰ ਆਰਾਮ ਕਰ। ਦੇਖ ਜਿੱਦੇ ਕਪੈਨ ਲੱਗੀ ਮੈਨੂੰ ਬੋਲ ਮਾਰਦੀ। ਜਾ ਭੱਜ ਤੂੰ ਭਾਗ ਜਾ ਬਸ।
ਉਹ ਕਪੈਨ ਤੋਂ ਮਾਰ ਦੂ ਬੋਲ, ਚੰਗਾ ਦਮ ਲੈ ਲਈ ਮਾੜਾ ਮੋਟਾ।
ਮੇਰੀ ਗੱਲ ਸੁਣ ਬਈ, ਮੈਨੂੰ ਗੱਲਾਂ ਕਰਨ ਲਈ ਬੰਦੇ ਜਮੀ ਪਸੰਦ ਨਹੀਂ, ਤੂੰ ਦੂਰ ਹੋ ਜਾ, ਮੈਂ ਤੈਨੂੰ ਕੰਮ ਕਰ ਲੈਣ ਦੇ, ਜਾ ਭੱਗ ਜਾ।
ਬੜਾ ਯਾਰ।
ਹੁਣ ਮੇਰਾ ਵਿਆਹ ਹੋਊ ਆਸਟ੍ਰੇਲੀਆ।
ਬੜਾ ਓਏ ਅਮਨ, ਓਏ ਮਣੀ ਨੂੰ ਕੀ ਹੋ ਰਿਹਾ ਉੱਧਰ?
ਆ ਗਿਆ। ਹਾਂ, ਕੀ ਹੋ ਗਿਆ?
ਉਹ ਪਤੰਦਰ ਭੱਜਿਆ ਫਿਰਦਾ ਕੰਮ, ਕਣਕਾਂ 'ਚ ਹੱਥ ਮਾਰਦਾ ਫਿਰ। ਉਹ ਮੈਨੂੰ ਕਹਿੰਦਾ ਬਾਈ ਜੇ ਕਪੈਣ ਆ ਗਈ ਦੱਸ ਦੀ, ਕਹਿੰਦਾ ਮੈਂ ਵਢਵਾ ਆਉਂਗਾ ਜੀਰੀ।
ਆਪ ਹੀ ਰੋਂਦਾ ਸੀ ਤੂੰ, ਹੁਣ ਕੰਮ ਕਰ ਰਿਹਾ, ਉਹ ਕਰ ਲਾਂਦੇ।
ਉਹ ਕੰਮ ਨਹੀਂ, ਕੰਮ ਤਾਂ ਮੈਨੂੰ ਪਤਾ ਹੀ ਹੈ ਕਿੰਨਾ ਕੁ ਕਰਦਾ ਕਿੰਨਾ ਕੁ ਨਾ, ਵੀ ਕੌਣ ਕੰਮ ਕਰਦਾ ਹੈ। ਉਹ ਤਾਂ ਮੈਂ ਅੱਜ ਦੇਖਿਆ ਹੁਣ ਅੰਦਰ ਵੜਨ ਲੱਗੇ, ਉਹ ਦਮ ਕਢਾ ਕੇ ਸਾਈ ਸਾਂ ਹੋ ਰਿਹਾ।
ਕਿ ਤੇਰਾ ਸ਼ੱਕ ਸੱਚਾ ਤਾਂ ਨਹੀਂ?
ਉਹ ਸ਼ੱਕ ਕਿਹੜਾ? ਓਏ ਹਾਂ ਸੱਚੀ ਯਾਰ ਹਨਾ,
ਉਹ ਤੇਰੇ ਵਾਂਗੂ ਕੰਮ ਕਰਦਾ ਫਿਰਦਾ ਅੱਜ।
ਗੱਲ ਮੈਂ ਤੈਨੂੰ ਕਹੀ ਤੀ ਪਹਿਲਾਂ ਇਹ।
ਫਿਰ ਮੈਨੂੰ ਕਿਹੜਾ ਪਤਾ ਸੀਗਾ, ਮੈਨੂੰ ਤਾਂ ਲੱਗਦਾ ਸ਼ੱਕ।
ਫਿਰ ਹੁਣ
ਹੁਣ ਤੂੰ ਜਿਹੜੇ ਕੰਮ ਗਿਆ ਸੀ ਉਹ ਕੰਮ ਹੋਇਆ?
ਓਏ ਉਹ ਤਾਂ ਮੈਂ ਲੈ ਆਇਆ ਯਾਰ, ਬਹੁਤ ਮਹਿੰਗੀ ਮਿਲੀ ਐ ਐਤਕੀ ਤਾਂ।
ਅੱਛਾ,
ਹੋਰ ਉਹ ਤਾਂ ਕਹਿਣਾ ਹੁਣ ਬਚ ਬਚਾ ਕੇ ਰੱਖਣੀ ਪਊਗੀ। ਮੈਨੂੰ ਢੰਗ ਹੀ ਲੱਗਦਾ ਮਣੀ ਦਾ ਕੰਮ ਹੈ। ਮਣੀ ਨੂੰ ਇੱਕ ਦੋ ਵਾਰ ਸਮਾਨ ਲੈਣ ਭੇਜਿਆ ਮੈਂ, ਮੈਨੂੰ ਲੱਗਦਾ ਉਹ ਆਉਂਦੇ ਆਉਂਦੇ ਕਿਤੇ ਰਸਤੇ 'ਚ ਖਾ ਕੇ ਦੇਖ ਲਈ ਉਹਨੇ ਮਾੜੀ ਮੋਟੀ ਹੈ।
ਤਾਂ ਹੀ ਗੱਲ ਘਟ ਗਈ।
ਹਾਂ, ਉਹ ਤਾਂ ਪਤੰਦਰ ਕੰਮ ਹੀ ਨਹੀਂ ਕਰਦਾ ਸੀ, ਅੱਜ ਤਾਂ ਮੰਡਿਆ ਪਿਆ ਜਮਾ। ਮੈਨੂੰ ਐ ਕਹਿੰਦੀ, ਮੈਨੂੰ ਉਹ ਕਹਿੰਦੀ, ਕੋਈ ਚੱਕਰ ਨਹੀਂ।
ਚੱਲ ਕਰ ਲਾਂਦੇ ਕੰਮ ਨੂੰ ਪਹਿਲਾਂ।
ਇਹਨੂੰ ਸਾਂਭਦੇ ਮਾੜਾ ਜਿਹਾ, ਠੀਕ ਹੈ?
ਠੀਕ ਹੈ,
ਹਾਂ, ਫਿਰ ਆਪਾਂ ਮੈਨੇ ਕੰਮ ਨਿਬੇੜ ਲਾ ਮਾੜਾ ਮੋਟਾ ਡੰਗਰਾਂ ਪਿੱਛੋਂ। ਉਹਨੂੰ ਪੁੱਛਦਾ ਵੀ ਮਾੜਾ ਮੋਟਾ ਉਹਨਾਂ ਬੁਖਾਰ ਬਖੂਰ ਚੜਾ ਲੇ।
ਜਾਓ ਜਾਓ ਜਾਓ, ਕੋਈ ਗੱਲ ਨਹੀਂ।
ਹਾਂ।
ਤੁਸੀਂ ਤੈਨੂੰ ਕੀ ਪਤਾ ਹੈ ਵੀ ਇਹ ਮਣੀ ਖਾਂਦਾ ਹੈ ਕਿ ਮੈਂ ਖਾਂਦੀ ਆ? ਤਾਂ ਮੈਨੂੰ ਪਤਾ ਹੈ ਵੀ ਕਿਉਂ ਘਟਦੀ ਹੈ। ਆਖੇ ਮਣੀ ਤੋਂ ਲੁਕੋ ਕੇ ਰੱਖੀ, ਸਾਂਭ ਲੈ ਵੀ ਬਚ ਜੂਗੀ। ਇਹ ਵੀ ਬਸ ਬੋਲਾ ਹੀ ਰਹੂਗਾ।
ਆਸਟ੍ਰੇਲੀਆ, ਆਸਟ੍ਰੇਲੀਆ, ਆਏ ਆਸਟ੍ਰੇਲੀਆ। ਬੀਬੀ, ਬੀਬੀ ਪਾਸੇ ਹੋ ਮਾੜਾ ਜਾ।
ਵੇ ਕੀ ਹੋ ਗਿਆ?
ਆਸਟ੍ਰੇਲੀਆ। ਓਹੋ ਐ ਕਰ, ਮੈਂ ਥੱਕ ਗਿਆ, ਇੰਨਾ ਕੰਮ ਕਰਿਆ ਤੇਰੇ ਪੁੱਤ ਨੇ।
ਆ
ਉਹ ਦੇਖ ਸਾਰੀ ਕਣਕ ਉਹ ਕਰਤੀ ਮੈਨੇ, ਹੱਥ ਫੇਰਤਾ ਜਿਹੜਾ ਰੋਜ਼ ਤੂੰ ਫੇਰਦੀ ਹੁੰਦੀ ਐ। ਓਹੋ ਬੀਬੀ, ਨਾਲੇ ਮੈਂ ਨਾ
ਨਾ ਮੇਰੀ ਗੱਲ ਸੁਣ ਨਾ, ਕਣਕ 'ਚ ਹੱਥ ਮਾਰਨ ਨੂੰ ਤੈਨੂੰ ਕਿਹਨੇ ਕਿਹਾ ਸੀ?
ਮੈਂ ਆਪ ਕੰਮ ਕਰਤਾ।
ਹਾਂ,
ਮੈਂ ਕਿਹਾ ਤੂੰ ਕਿੱਥੇ ਖਪੇਂਗੀ ਹੁਣ, ਤੇਰੇ ਗੋਡਿਆਂ 'ਚ ਗਰੀਸ ਮੁੱਕ ਰਿਹਾ, ਪੁਰਾਣੀ ਮਸ਼ੀਨਰੀ ਹੋ ਰਹੀ ਹੈ ਤੂੰ।
ਅੱਛਾ ਅੱਛਾ,
ਹਾਂ, ਮੇਰੀ ਮਾਂ ਮਹਾ ਕਿੱਥੇ ਖਪੂਗੀ। ਉਹ ਬੀਬੀ, ਮੈਂ ਵੀ ਕਹਤਾ ਬਾਈ ਨੂੰ, ਮਹਾ ਜਦ ਵੀ ਕਪੈਨ ਲੱਗੂਗੀ ਜੀਰੀ ਵਾਲੀ ਵੀ ਤੂੰ ਚਾਹੇ ਨਾ ਜਾਈ, ਮੈਂ ਵੀ ਸਾਰਾ ਮੈਂ ਵੜਵਾਉਂਗਾ, ਮੈਂ ਲੱਗੂਗਾ ਹੁਣ ਕੰਮ ਕਰੂੰਗਾ।
ਹੂੰ,
ਅਰ ਜੇ ਇੱਥੇ 7 ਦਿਨ 10 ਦਿਨ ਚਾਹੇ ਮਹੀਨਾ ਰਹਿਣਾ ਪਵੇ ਮੰਡੀ 'ਚ ਵੀ ਮੈਂ ਰਹੂੰਗਾ, ਕਹਿਤਾ ਮੈਂ ਬਾਈ ਨੂੰ।
ਅੱਛਾ। ਮੈਨੂੰ ਤਾਂ ਐਂ ਲੱਗਿਆ, ਮੈਂ ਕਿਹਾ ਕਿਤੇ ਐਂ ਕਹਿਣ ਲੱਗਾ ਵੀ ਜਦੋਂ ਜੀਰੀ ਵੱਢਣ ਲੱਗੇ ਵੀ ਮੈਂ ਰੀੜੀ ਲਾਉਂਗਾ।
ਹੈਂ ਬੀਬੀ, ਤੁਸੀਂ ਤਾਂ ਮੈਨੂੰ ਸਾਰਾ ਟੱਬਰ ਬੌਲਾ ਸਮਝਦੇ ਹੋ। ਹੈਂ, ਉਹ ਤਾਂ ਮੈਨੂੰ ਪਤਾ ਵੀ ਰੀੜੀ ਤਾਂ ਉਹ ਤਾਂ ਮੈਂ ਛੋਟਾ ਹੁੰਦਾ ਲੈਂਦਾ ਹੁੰਦਾ ਸੀ, ਹੁਣ ਮੈਂ ਵੱਡਾ ਹੋ ਗਿਆ।
ਆਹ, ਇੰਨਾ ਵੀ ਵੱਡਾ ਨਹੀਂ ਹੋਇਆ।
ਬੀਬੀ ਐ ਕਰ, ਪਾਣੀ ਲੈ ਕੇ ਆ, ਫਿਰ ਤੈਨੂੰ ਇੱਕ ਗੱਲ ਦੱਸੂਗਾ, ਬਾਹਲੀ ਵੱਡੀ ਗੱਲ ਆ ਉਹ, ਤੂੰ ਵੀ ਖੁਸ਼ ਹੋ ਜਾਏਂਗੀ।
ਹਾਂ, ਹਲਵਾ ਕੈ
ਇਹ ਬਿੱਜੂ ਜਾ ਕੀ ਦੱਸੂਗਾ ਹੁਣ ਇਹਨੂੰ ਆਪਣੀ ਮਾਂ ਨੂੰ ਕਿਤੇ ਰਿਸ਼ਤੇ ਵਾਲੀ ਗੱਲ ਤਾਂ ਨਹੀਂ ਦੱਸਦਾ ਹੈਗਾ। ਉਹ ਮੈਂ ਤੈਨੂੰ ਕਹਿਣਾ ਵੀ ਭੁੱਲ ਗਈ ਵੀ ਕਿਸੇ ਨੂੰ ਦੱਸੀ ਨਾ ਕੁਛ। ਇਕੱਲਾ ਹੀ ਬੈਠਿਆ।
ਖਰਾਬ ਕਰਤੀ ਮੇਰੀ ਇੰਨੀ ਵਧੀਆ ਮੇਰੀ ਨੀਂਦ ਲੱਗ, ਅੱਖ ਜੀ ਲੱਗ ਗਈ ਮੇਰੀ ਪੈ ਲੈਂਦੀ ਆ।
ਮੈਂ ਕੰਮ ਕਰਦਾ। ਜਾ ਪਾਣੀ ਲੈ ਕੇ ਆ।
ਸਮਝਾਨੀ ਆ ਜਾ ਕੇ, ਇਹ ਵੀ ਪਾਗਲ ਹੀ ਹੈ ਬਸ। ਓਏ ਬਿੱਜੂ, ਮੇਰਾ ਮਤਲਬ ਮਣੀ।
ਮੈਨੂੰ ਐ ਸੁਣਿਆ ਵੀ ਤੂੰ ਮੈਨੂੰ ਵੀ ਉਹ ਕਹਿ ਰਹੀ ਆ ਬਿੱਜੂ ਬਿੱਜੂ ਜੀ ਕੀ ਹੈ?
ਮਣੀ ਕਿਹਾ ਸੀਗਾ, ਕੋਈ ਬੀਜ ਨਹੀਂ ਪਰ ਹੋਰ ਨਾਲੇ।
ਮੈਂ ਤਾਂ ਕੋਈ ਬੀਜਦੀ ਨਹੀਂ ਹੈਗਾ।
ਵੀ ਤੂੰ ਮੇਰੀ ਇੱਕ ਗੱਲ ਸੁਣ।
ਹਾਂ, ਸੁਣਾ।
ਬੀਜ ਤਾਂ ਤੂੰ ਨਹੀਂ ਬੀਜਦਾ ਨਾ ਸੀ, ਪਰ ਤੂੰ ਕੰਜਰਾ ਕੰਡੇ ਬੀਜੇਗਾ।
ਹੂੰ ਹੂੰ।